ਮਾਈਕ ਹੈ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਹਾਂਜੀ, ਅ, ਕਾਫੀ ਚਿਹਰੇ ਇਦਾਂ ਦੇ ਹੈਗੇ ਆ ਜੋ ਸਾਡੇ ਸਾਹਮਣੇ ਇਸ ਟਾਈਮ ਬੈਠੇ ਆ, ਅ, ਉਹ ਪਿਛਲੇ ਕਾਫੀ ਸਾਰੇ ਪ੍ਰੋਟੈਸਟ ਤੇ ਵੀ ਆ ਚੁੱਕੇ ਆ। ਕਈ ਸਾਨੂੰ ਜਾਣਦੇ ਹੋਣਗੇ, ਕਈ ਅਸੀਂ ਉਹ- ਉਹਨਾਂ ਨੂੰ ਜਾਣਦੇ ਹੋਵਾਂਗੇ, ਬਟ ਆਪਣੇ ਇਰਾਦੇ ਸਭ ਤੋਂ ਵੱਡੀ ਗੱਲ ਇੱਕ ਹੀ ਹੈ। ਤਾਂ ਉਹ ਇਰਾਦੇ ਸਾਨੂੰ ਪਤਾ ਹੈ, ਪੀਐਸਐਟ ਦਾ ਨੋਟੀਫਿਕੇਸ਼ਨ ਹੀ ਹੈ, ਤਾਂ ਉਹ ਮੈਨੂੰ ਯਾਦ ਦਿਲਾਉਣ ਦੀ ਲੋੜ ਨਹੀਂ ਹੈ। ਤੁਸੀਂ ਮੇਰੇ ਤੋਂ ਵੀ ਪਹਿਲਾਂ ਆ ਕੇ ਜਿਹੜਾ ਹੈਗਾ ਹੈ, ਅ, ਬਹੁਤ ਵਧੀਆ ਇੰਟੈਂਸ਼ਨ ਦੇ ਨਾਲ ਬੈਠੇ ਹੋ। ਤੇ ਸਭ ਤੋਂ ਵੱਡੀ ਗੱਲ ਜੋ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਹਮੇਸ਼ਾ ਜਿਹੜਾ ਧਰਨਾ ਹੈ, ਜਿਹੜਾ ਪ੍ਰੋਟੈਸਟ ਹੈ, ਆਪਣੇ ਹੱਕਾਂ ਲਈ ਲੜਨਾ ਹੈ, ਉਹ ਆਪਾਂ ਪੀਸਫੁਲੀ ਲੜਨਾ ਹੈ ਜੀ, ਰਾਈਟ? ਤਾਂ ਉਹ ਅਸੀਂ ਐਗਜ਼ੈਕਟਲੀ ਅੱਜ ਵੀ ਸਾਡੀ ਉਹੀ ਇੰਟੈਂਸ਼ਨ ਹੋਏਗੀ, ਕੋਈ ਅਸੀਂ ਗਲਤ ਇੰਟੈਂਸ਼ਨ ਦੇ ਨਾਲ ਅੱਗੇ ਨਹੀਂ ਵਧਾਂਗੇ। ਪਹਿਲਾਂ ਮੈਂ ਛੋਟੀ ਜਿਹੀ ਰਿਕੁਐਸਟ ਤੁਹਾਡੇ ਤੋਂ ਸਭ ਤੋਂ ਇਹੀ ਕਰਨਾ ਚਾਹੂੰਗਾ। ਐਂਡ ਇੱਕ ਗੱਲ ਇਹ ਵੀ ਹੈ ਕਿ ਪੂਰਾ ਸਹਿਯੋਗ ਦੇਣਾ ਹੈ, ਕਿਉਂਕਿ ਅੱਜ ਉਹ ਡੇ ਹੈ, ਤੁਹਾਨੂੰ ਪਤਾ ਹੈ, ਜਿਸ ਨੂੰ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਜੀ ਦੂਸਰੇ ਦੇਸ਼ ਦੇ ਜਿਹੜੇ ਰਾਸ਼ਟਰਪਤੀ ਹੋਏ ਸੀਗੇ, ਐਂਡ ਉਹਨਾਂ ਦੇ ਜਿਹੜਾ ਹੈਗਾ ਹੈ, ਅ, ਇਤਿਹਾਸ ਦੇ ਨਾਲ ਜੁੜਿਆ ਹੋਇਆ ਇਹ ਜਿਹੜਾ ਇੱਕ ਦਿਨ ਹੈ, ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਇੱਕ ਦਿਨ ਹੈ। ਐਂਡ ਕਿਉਂ ਅਸੀਂ ਅੱਜ ਇਸ ਨੂੰ ਇੱਕ ਕਾਲੇ ਦਿਨ ਦੇ ਰੂਪ ਵਿੱਚ ਮਨਾਉਣ ਜਾ ਰਹੇ ਹੈਗੇ ਹਾਂ, ਕੀ ਸਾਡੀ ਮਜਬੂਰੀ ਹੋਗੀ, ਉਹ ਮੈਨੂੰ ਲੱਗਦਾ ਨਹੀਂ ਹੈ ਕਿ ਤੁਹਾਨੂੰ ਦੱਸਣ ਦੀ ਲੋੜ ਹੈਗੀ ਹੈ। ਅੱਜ ਲਗਭਗ ਡੇਢ ਸਾਲ ਹੋ ਗਿਆ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਪੀਐਸਐਟ ਅਨਾਉਂਸ ਕਰਨ ਤੋਂ ਬਾਅਦ ਤੁਹਾਨੂੰ ਸਭ ਨੂੰ ਪਤਾ ਹੈ ਕਿ ਛੱਬੀ ਮਈ ਤਾਰੀਖ ਦੇ ਦਿੱਤੀ ਗਈ ਸੀਗੀ, ਐਂਡ ਫਰਵਰੀ ਦੇ ਮਿਡ ਦੇ ਵਿੱਚ ਆ ਕੇ ਸਾਨੂੰ ਇਹ ਤਾਰੀਖ ਦਿੱਤੀ ਗਈ, ਇੱਕ ਹੋਪ ਜਗਾਈ ਗਈ, ਬਟ ਸਾਨੂੰ ਉਦੋਂ ਨਹੀਂ ਪਤਾ ਸੀਗਾ ਕਿ ਇਹ ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਹੇ ਹੈ, ਪ੍ਰੈਪਰੇਸ਼ਨ ਕਰਵਾਉਣਗੇ ਐਂਡ ਉਸ ਤੋਂ ਬਾਅਦ ਸਾਨੂੰ ਫਿਰ ਤੋਂ ਇਹੀ ਕਹਿਣਗੇ ਕਿ ਬਸ ਚੁੱਪ ਕਰ ਜਾਓ, ਇਲੈਕਸ਼ਨ ਆਏ ਹੋਏ ਆ ਜੀ, ਇਹ ਕੰਮ ਹੈ, ਉਹ ਕੰਮ ਹੈ। ਐਂਡ ਲਗਾਤਾਰ ਉਹ ਸਾਰੀਆਂ ਚੀਜ਼ਾਂ ਜੋ ਅਸੀਂ ਸਾਰੀਆਂ ਫੇਸ ਕੀਤੀਆਂ। ਐਂਡ ਅੱਜ ਪ੍ਰਸ਼ਾਸਨ ਨੂੰ ਵੀ ਅਸੀਂ ਅ, ਉਹਨਾਂ ਦੇ ਅੱਗੇ ਰਿਕੁਐਸਟ ਕਰਾਂਗੇ ਕਿ ਉਹ ਵੀ ਜਿਹੜਾ ਹੈਗਾ ਸਾਡਾ ਇੱਥੇ ਪੂਰਾ ਸਹਿਯੋਗ ਦੇਣਗੇ, ਐਂਡ ਕਿਉਂਕਿ ਉਹ ਵੀ ਸਾਡੇ ਹੀ ਤਰ੍ਹਾਂ ਦੇ ਇਨਸਾਨ ਨੇ। ਜੇ ਸਰਕਾਰ ਆਮ ਆਦਮੀ ਦੀ ਹੈ ਤਾਂ ਅਸੀਂ ਵੀ ਆਮ ਆਦਮੀਆਂ ਦੇ ਘਰਾਂ ਦੇ ਵਿੱਚੋਂ ਹੀ ਹੈਗੇ ਹਾਂ, ਤਾਂ ਅਸੀਂ ਕੋਈ ਖਾਸ ਆਦਮੀ ਨਹੀਂ ਹੈਗੇ ਹਾਂ। ਤਾਂ ਉਹੀ ਇੰਟੈਂਸ਼ਨ ਦੇ ਨਾਲ ਪ੍ਰੋਪਰ ਅਸੀਂ ਜਿਹੜਾ ਹੈਗਾ ਹੈ ਇੱਥੋਂ ਜਿਵੇਂ ਯੂਨੀਅਨ ਦੇ ਮੈਂਬਰਸ ਤੁਹਾਨੂੰ ਅੱਗੇ ਦੇ ਲਈ ਗਾਈਡਲਾਈਨਸ ਦੇਣ ਵਾਲੇ ਹੈ, ਰਾਈਟ? ਇੱਥੇ ਸੂਬਾ ਪ੍ਰਧਾਨ ਵੀ ਹੈਗੇ ਹੈ ਤੇ ਹੋਰਨਾਂ ਮੈਂਬਰਸ ਵੀ ਜੋ ਤੁਹਾਨੂੰ ਲੀਡ ਕਰਨਗੇ, ਹੈਗੇ ਤੁਹਾਡੇ ਤਰ੍ਹਾਂ ਹੀ ਹੈ ਜੀ, ਕੋਈ ਇੱਥੇ ਵੈਸੇ ਲੀਡਰ ਨਹੀਂ ਹੈ, ਕੋਈ ਵੈਸੇ ਪ੍ਰਧਾਨ ਨਹੀਂ ਹੈ। ਬਸ ਉਹ ਤੁਸੀਂ ਉਹਨਾਂ ਨੂੰ ਦਿੱਤੀਆਂ ਜ਼ਿੰਮੇਵਾਰੀਆਂ ਕਿ ਇੱਕ ਵਾਰ ਸਾਡੇ ਲਈ ਨਿਰਦੇਸ਼ ਦਿਓ, ਲੀਡ ਦਿਓ, ਰਾਈਟ? ਤਾਂ ਹੈਗੇ ਉਹ ਵੀ ਜਨਰਲ ਇਨਸਾਨ ਹੀ ਹੈ। ਤਾਂ ਐਗਜ਼ੈਕਟਲੀ ਉਹ ਜੋ ਵੀ ਹੈਗਾ ਤੁਹਾਨੂੰ ਅੱਗੇ ਦੀ ਸਾਰੀ ਕਾਰਵਾਈ ਸਮਝਾ ਦੇਣਗੇ। ਜੋ ਵੀ ਤੁਸੀਂ ਉਹਨਾਂ ਕੋਲੋਂ ਵੀ ਕੋਈ ਕੁਐਸਚਨ ਹੋਏਗਾ, ਉਹ ਵੀ ਤੁਸੀਂ ਪੁੱਛਣਾ ਹੈ। ਐਂਡ ਕੋਸ਼ਿਸ਼ ਆਪਣੀ ਰਹੇਗੀ ਕਿ ਅੱਜ ਦਾ ਜੋ ਆਪਣਾ ਇੱਕ ਉਦੇਸ਼ ਹੋਣਾ ਚਾਹੀਦਾ ਕਿ ਸ਼ਾਮ ਤੱਕ ਸਾਨੂੰ ਨੋਟੀਫਿਕੇਸ਼ਨ ਦਿਓ, ਅਸੀਂ ਨੋਟੀਫਿਕੇਸ਼ਨ ਲੈ ਕੇ ਜਾਣਾ ਹੈ। ਤੇ ਤੁਹਾਨੂੰ ਸਭ ਨੂੰ ਪਤਾ ਹੈ ਮੌਨਸੂਨ ਦਾ ਸੈਸ਼ਨ ਚੱਲ ਰਿਹਾ ਹੈ, ਹੈਨਾ? ਤੇ ਅਸੀਂ ਇਹਦਾ ਫਾਇਦਾ ਉਠਾ ਸਕਦੇ ਹਾਂ। ਅੱਜ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਸਿੱਖਿਆ ਮੰਤਰੀ ਸਾਹਿਬ ਦਾ ਇੱਕ ਬਿਆਨ ਨਹੀਂ ਆਇਆ ਜਿੱਥੇ ਪੀਐਸ ਟੈਟ ਦੀ ਗੱਲ ਹੋਈ ਹੋਵੇ। ਡਰਦੇ ਪਏ ਆ ਜੀ ਉਹ ਆਪ, ਉਹਨਾਂ ਦੀ ਇੰਨੀ ਹਿੰਮਤ ਨਹੀਂ ਹੈ ਕਿ ਪੀਐਸ ਟੈਟ ਦੇ ਬਾਰੇ ਵਿੱਚ ਗੱਲ ਵੀ ਕਰਦੇ ਆ ਜੀ। ਇੱਕ ਉੱਥੇ ਮੌਨਸੂਨ ਸੈਸ਼ਨ ਦੇ ਵਿੱਚ ਇੱਕ ਆਡੀਓ ਦਿਖਾ ਦਿਓ ਉਹਨਾਂ ਦੀ, ਇੱਕ ਵੀਡੀਓ ਦਿਖਾ ਦਿਓ ਜਿੱਥੇ ਗੱਲ ਕੀਤੀ ਗਈ ਹੋਵੇ ਜੀ। ਤਾਂ ਇੱਕ ਵੱਡਾ ਇੱਕ ਉਹ ਮੌਨਸੂਨ ਸੈਸ਼ਨ ਉਹ ਸੈਸ਼ਨ ਮੰਨਿਆ ਜਾਂਦਾ, ਤੁਹਾਨੂੰ ਵੀ ਪਤਾ ਹੈ, ਜਿੱਥੇ ਬਜਟ ਤੋਂ ਬਿਨਾਂ ਗੱਲਾਂ ਹੁੰਦੀਆਂ ਹੈ, ਜਿੱਥੇ ਹੋਰ ਮੁੱਦੇ ਲੋਕਾਂ ਦੇ ਹਾਈਲਾਈਟ ਹੁੰਦੇ ਹੈ। ਤੇ ਆਹੀ ਤਾਂ ਟਾਈਮ ਹੈ ਜੀ, ਇਹੀ ਤਾਂ ਟਾਈਮ ਹੈ। ਹੁਣ ਆਵਾਜ਼ ਜੇ ਪਹੁੰਚ ਗਈ ਨਾ, ਤਾਂ ਮਤਲਬ ਸੱਚੀ ਮੁੱਚੀ ਵਿੱਚ ਅੱਜ ਸ਼ਾਇਦ ਯੂਨੀਅਨ ਦੀ ਵੀ ਇੰਨੀ ਤਗੜੀ ਪਲੈਨਿੰਗ ਨਹੀਂ ਹੋਏਗੀ ਪਹਿਲਾਂ ਕਿ ਜੋ ਅੱਜ ਮਾਹੌਲ ਬਣ ਚੁੱਕਿਆ ਹੈ। ਐਗਜ਼ੈਕਟਲੀ ਉਸ ਸੈਸ਼ਨ ਦੇ ਵਿੱਚ ਤੁਹਾਨੂੰ ਪਤਾ ਇਹ ਚੀਜ਼ ਕਿੰਨੀ ਹਿੱਟ ਕਰ ਸਕਦੀ ਹੈ ਅੱਜ, ਜੇ ਅਸੀਂ ਅੱਜ ਸਹੀ ਤਰੀਕੇ ਨਾਲ ਪ੍ਰੋਟੈਸਟ ਕਰੀਏ। ਐਂਡ ਬਹੁਤ ਚੰਗੀ ਸਟਰੈਂਥ ਹੈ ਜੋ ਮੈਂ ਦੇਖ ਕੇ ਚੱਲ ਰਿਹਾ। ਦੇਖੋ, ਬੰਦੇ ਤਾਂ ਦਸ ਵੀ ਬਹੁਤ ਕਰ ਸਕਦੇ ਆ ਜੀ, ਐਂਡ ਤੁਸੀਂ ਮੈਂ ਕਹਿ ਸਕਦਾ ਕਿ ਸੈਂਕੜਿਆਂ ਦੇ ਵਿੱਚ ਹੈਗੇ ਹੀ ਹੋ, ਹਨਾ? ਤਾਂ ਥੋੜੀ ਦੇਰ ਵਿੱਚ ਸ਼ਾਇਦ ਹੋਰ ਵੀ ਕੈਂਡੀਡੇਟਸ ਆ ਜਾਣਗੇ, ਤਾਂ ਹੌਸਲਾ ਬਣਾ ਕੇ ਰੱਖਣਾ ਹੈ। ਐਂਡ ਚਾਹੇ ਬॉयਜ਼ ਹੈ ਚਾਹੇ ਗਰਲਜ਼ ਹੈ, ਮੈਂ ਨਹੀਂ ਮੰਨਦਾ ਘੱਟ ਗਈਆਂ ਗਰਲਜ਼, ਕਿਉਂਕਿ ਅੱਜ ਜਿਹੜਾ ਨੋਟੀਫਿਕੇਸ਼ਨ ਆਂਦਾ ਸਿੱਧਾ ਲਿਖਿਆ ਹੁੰਦਾ ਹੈ ਤੇਤੀ ਪਰਸੈਂਟ ਰਿਜ਼ਰਵਡ, ਤਾਂ ਤੇਤੀ ਪਰਸੈਂਟ ਤੁਹਾਡੀਆਂ ਹੈ, ਹਨਾ? ਤਾਂ ਫਿਰ ਇਹਨਾਂ ਦਾ ਨੰਬਰ ਮਤਲਬ ਸਾਰਿਆਂ ਦਾ ਕਾਮਨ ਨੰਬਰ ਆਂਦਾ ਹੈ, ਤਾਂ ਉਹ ਇੱਕ ਚੀਜ਼ ਹੈਗੀ ਹੈ ਜੀ। ਬਾਕੀ ਅੱਗੇ ਦੀ ਜੋ ਵੀ ਗਾਈਡਲਾਈਨਸ ਹੈ ਉਹ ਤੁਹਾਨੂੰ ਮੈਂਬਰਸ ਅੱਗੇ ਦੇ ਲਈ ਜਿਹੜਾ ਹੈਗਾ ਉਹ ਦੇ ਦਿੰਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਨਕਲਾਬ ਜਿੰਦਾਬਾਦ। ਦੇਖੋ, ਅੱਜ ਦਾ ਆਪਾਂ ਸਰ ਨੇ ਜਿਵੇਂ ਦੱਸਿਆ ਕਿ ਅੱਜ ਆਪਾਂ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨ ਜੀ ਬਰਥਡੇ ਮਨਾ ਰਹੇ ਹਾਂ ਔਰ ਉਹਨਾਂ ਦਾ ਬਰਥਡੇ ਤੁਹਾਨੂੰ ਪਤਾ ਹੈ ਆਪਾਂ ਟੀਚਰ ਡੇ ਤੇ ਰੂਪ ਤੇ ਸੈਲੀਬ੍ਰੇਟ ਕਰਦੇ ਹਾਂ। ਲੇਕਿਨ ਆਪਾਂ ਜੇ ਹਾਲਾਤ ਦੇਖੇ ਨਾ ਤਾਂ ਟੀਚਰ ਤਾਂ ਸੜਕਾਂ 'ਚ ਆ ਰਹੇ ਹੈ, ਕਿਉਂਕਿ ਤੁਸੀਂ ਅੱਗੇ ਜਾ ਕੇ ਟੀਚਰ ਬਣਨਾ ਹੈ, ਹੈਨਾ? ਦੇਖੋ, ਆਪਾਂ ਦੋ ਤਿੰਨ ਗੱਲਾਂ ਹੈ ਜੋ ਬਹੁਤ ਜ਼ਿਆਦਾ ਕਰਨ ਵਾਲੀ। ਪਹਿਲੀ ਗੱਲ ਤਾਂ ਸਰ ਨੇ ਦੱਸਿਆ ਪੀਐਸ ਟੈਟ ਦਾ ਨੋਟੀਫਿਕੇਸ਼ਨ ਸੌ ਪਰਸੈਂਟ ਆਣਾ ਹੈ। ਦੇਖੋ, ਤੁਸੀਂ ਇੱਕ ਥਾਂ ਤੇ ਤੁਸੀਂ ਬੀਐਡ ਕਰਾਉਂਦੇ ਜਾ ਰਹੇ ਹੋ, ਕਰਾਉਂਦੇ ਜਾ, ਉਧਰ ਤੁਸੀਂ ਪੈਸੇ ਇਕੱਠੇ ਕਰੇ ਜਾ ਰਹੇ ਹੋ, ਲੇਕਿਨ ਤੁ- ਤੁਸੀਂ ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਨਿਕਾਲੋਗੇ ਸਾਡੇ ਵਾਸਤੇ ਜਿੰਨੇ ਵੀ ਬੱਚੇ ਹੈ, ਤੇ ਉਹਨਾਂ ਦਾ ਫਾਇਦਾ ਕੀ ਹੋਇਆ? ਵੀ ਤੁਸੀਂ ਉਧਰ ਤੋਂ ਬੀਐਡ ਦੇ ਭਰਤੀ ਕਰੇ ਜਾ ਰਹੇ ਹੋ, ਮਤਲਬ ਬੀਐਡ ਦੇ ਪੇਪਰ ਲੈ ਰਹੇ ਹੋ, ਪੇਪਰ ਲੈ ਉੱਥੇ ਦਾ ਜਵਾਕ ਜ਼ਿਆਦਾ ਭਰਤੀ ਹੋ ਰਹੇ, ਲੇਕਿਨ ਜਿਹੜੇ ਬੱਚੇ ਨੇ ਪਹਿਲਾਂ ਹੀ ਤੁਸੀਂ ਪਹਿਲਾਂ ਪੀਐਸ ਦੇ ਪੇਪਰ ਤੋਂ ਲਿਓ ਨਾ, ਕੋਈ ਨੋਟੀਫਿਕੇਸ਼ਨ ਤੋਂ ਕੱਢੋ। ਸਰ ਨੇ ਜਿਵੇਂ ਦੱਸਿਆ ਛੱਬੀ ਮਈ ਦੀ ਗੱਲ ਦਿੱਤੀ, ਮੈਂ ਤੁਹਾਨੂੰ ਦੱਸਾਂ ਇੱਕੋ ਗੱਲ ਹੈ, ਇਸ ਸਰਕਾਰ ਦਾ ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਦਾ, ਇਹਦਾ ਕੋਈ ਕੰਮ ਨਹੀਂ ਹੈ, ਕੇਵਲ ਗੋਲੀ ਦੇਣੀ ਹੈ, ਗੋਲੀ ਦੇਣੀ ਹੈ ਤੇ ਗੋਲੀ ਜੇ ਜਿੰਨੀ ਮਰਜ਼ੀ ਐਲਪਨ ਪਿਆ ਚੂਸੇ ਜਾਓ, ਚੂਸੇ ਜਾਓ, ਚੂਸੇ ਜਾਓ। ਕਿਉਂਕਿ ਜਦੋਂ ਵੀ ਗੱਲਬਾਤ ਕੀਤੀ ਹੈ ਨਾ, ਆਹੀ ਗੱਲ ਕਹੀ ਹੈ, ਅੱਜ ਕਰਦੇ ਹਾਂ ਜੀ, ਕੱਲ ਕਰਦੇ ਹਾਂ। ਤੁਸੀਂ ਮਾਨਸੂਨ ਸੱਤਰ ਜਿਹੜਾ ਹੁਣ ਸਰ ਨੇ ਦੱਸਿਆ, ਮਾਨਸੂਨ ਸੱਤਰ ਕੀ ਹੁੰਦਾ ਹੈ? ਉੱਥੇ ਆਹੀ ਗੱਲਬਾਤ ਹੁੰਦੀ ਹੈ ਕਿ ਤੁਸੀਂ ਕੋਈ ਜਿਹੜੀ ਚੀਜ਼ਾਂ ਪੈਂਡਿੰਗ ਉਹ ਲੈ ਕੇ ਆਓ। ਉੱਥੇ ਸਿੱਖਿਆ ਮੰਤਰੀ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ, ਦਿਖਾਈ ਵੀ ਨਹੀਂ ਦੇ ਰਿਹਾ। ਹੁਣ ਤੁਸੀਂ ਕੱਲ ਕੁੜੀਆਂ ਵਾਸਤੇ ਜਿਹੜੀ ਗੱਲ ਹੋਈ ਹੈ ਕਿ ਜਿਹੜਾ ਫਾਇਰ ਬ੍ਰਿਗੇਡ ਦਾ ਪੇਪਰ ਹੋਇਆ ਸੀ, ਉੱਥੇ ਤੁਸੀਂ ਸੱਠ ਕਿਲੋ ਦਾ ਵਜ਼ਨ ਨੂੰ ਘਟਾ ਕੇ ਚਾਲੀ ਕਿਲੋ ਕਰਤੇ, ਤਾਂ ਤੁਸੀਂ ਆ ਆ ਵੀ ਤਾਂ ਬੱਚਿਆਂ ਦੀ ਮੰਗ ਹੈ। ਇਹ ਮੰਗ ਨੂੰ ਤੁਸੀਂ, ਅਸੀਂ ਤਾਂ ਕਹਿੰਦੇ ਨਹੀਂ, ਤੁਸੀਂ ਪੇਪਰ ਤੋਂ ਲਿਓ ਘੱਟੋ ਘੱਟ। ਤੇ ਦੂਜੀ ਗੱਲ ਅੰਦਰੋਂ ਪਤਾ ਲੱਗੀ ਹੈ ਕਿ ਉਹ ਕਹਿੰਦੇ ਕਿ ਜਿਹੜਾ ਆਪਣਾ ਪੀਐਸ ਟੈਟ ਦਾ ਪੇਪਰ ਹੋਊਗਾ, ਉਹਦਾ ਸਾਰਾ ਦਾ ਸਾਰਾ ਜਿਹੜਾ ਸਿਲੇਬਸ ਹੈ ਉਹ ਚੇਂਜ ਹੋਊਗਾ। ਕਿਉਂ ਹੋਊਗਾ ਚੇਂਜ ਵੀ?
ਕਿਸ ਵਾਸਤੇ ਚੇਂਜ ਹੋਊਗਾ? ਕਹਿੰਦਾ ਸਾਰਾ ਦਾ ਸਾਰਾ ਪੇਪਰ ਦਾ ਅਸੀਂ ਨੋਟੀਫਿਕੇਸ਼ਨ ਕੱਢ ਦਿੰਦੇ ਆ, ਪਰ ਅਸੀਂ ਸਾਰਾ ਦਾ ਸਾਰਾ ਪੇਪਰ ਜਿਹੜਾ ਹੈ ਨਾ, ਉਹਦਾ ਆਪਾਂ ਚੇਂਜ ਕਰਾਂਗੇ ਸਟਰਕਚਰ। ਕਿਉਂ ਚੇਂਜ ਕਰਾਂਗੇ? ਜਿਹੜੇ ਜਵਾਕ ਹੁਣ ਦੋ ਦੋ ਸਾਲ ਦੇ ਪੇਪਰ ਦੀ ਤਿਆਰੀ ਕਰ ਰਹੇ ਆ, ਉਹਨਾਂ ਦੀ ਕੀ ਗਲਤੀ? ਉਹ ਸਾਰੇ ਛੇ ਮਹੀਨੇ ਤੇ ਕਿਵੇਂ ਤਿਆਰ ਕਰ ਲੈਣਗੇ? ਆ ਤੁਹਾਡੀ ਉਹੀ ਨੀਤ ਹੋ ਗਈ ਨਾ ਵੀ ਤੁਸੀਂ ਲਾਣੇ ਨਹੀਂ ਬੰਦੇ। ਉਹ ਮੈਨੂੰ ਗੱਲ ਹੈ ਨਾ ਇੱਕ ਬਹੁਤ ਪੁਰਾਣੀ ਚੇਤੇ ਆਉਂਦੀ ਹੈ, ਦੋ ਸਾਲ ਪਹਿਲਾਂ ਦੀ ਗੱਲ ਹੈ। ਜਦੋਂ ਦੋ ਸਾਲ ਪਹਿਲੇ ਮੈਂ ਦੇਖਦਾ ਸੀ ਬੱਚੇ ਬਹੁਤ ਸਾਰੇ ਇਕੱਠੇ ਹੋਏ ਸੀ, ਉਹ ਕੀ ਕਰਦੇ ਸੀ ਤੇ ਉਹ ਬੱਚੇ ਪੇਪਰ ਦੀ ਮੰਗ, ਸ਼ਾਇਦ ਈਟੀਟੀ ਦੇ ਬੱਚੇ ਹੋਣੇ ਸ਼ਾਇਦ, ਮੈਨੂੰ ਜਾਣ ਤੋਂ ਯਾਦ ਹੈ। ਉਸ ਟਾਈਮ ਭਗਵੰਤ ਮਾਨ ਜੀ ਦਾ ਮੈਨੂੰ ਅੱਜ ਵੀ ਇੱਕ ਸਪੀਚ ਯਾਦ ਆਉਂਦਾ ਹੈ। ਕਹਿੰਦਾ ਤੁਸੀਂ ਕੰਮ ਕਰੋ, ਕੀ ਕਰਨਾ ਜੀ, ਕਿ ਤੁਸੀਂ ਅੱਜ ਹੈ ਨਾ ਕੁਝ ਵੀ ਨਹੀਂ ਕਰੋ ਤੇ ਸਾਡੀ ਸਰਕਾਰ ਆਉਣ ਵਾਲੀ ਹੈ, ਤੇ ਜਦੋਂ ਸਾਡੀ ਸਰਕਾਰ ਆਊਗੀ ਸਾਡੇ ਕੋਲ ਹਰਾ ਪੈਨ ਹੈ, ਅਸੀਂ ਸਾਰੀ ਦੀ ਸਾਰੀ ਜਿੰਨੀ ਵੀ ਪ੍ਰੋਬਲਮ ਹੈ ਦੂਰ ਕਰ ਦਿਆਂਗੇ। ਤੁਹਾਡੀ ਸਰਕਾਰ ਆ ਗਈ ਜੀ, ਹੁਣ ਹੁਣ ਤੁਹਾਡੀ ਸਰਕਾਰ ਹੈ ਜੀ। ਜਿਹੜੇ ਬੱਚੇ ਕਿੰਨੇ, ਮੈਂ ਆਪਣੇ ਇੱਕ ਦੀ ਗੱਲ ਨਹੀਂ ਕਰਦਾ, ਅਸੀਂ ਜਦੋਂ ਮਿਲ ਕੇ ਆਏ ਨਾ ਆਪਣੇ ਪੰਜਾਬ ਭਵਨ ਤੇ ਸਰ, ਉਸ ਅਸੀਂ ਗਏ ਸੀ ਨਾਲ, ਘੱਟੋ ਘੱਟ ਬਾਵਨ ਯੂਨੀਅਨ ਆਈ ਹੋਈ ਸੀ। ਇੱਕ ਆਧੀ ਯੂਨੀਅਨ ਹੋਵੇ ਨਾ ਆਪਾਂ ਦੱਸਦੇ, ਬਾਵਨ ਯੂਨੀਅਨ। ਤੁਸੀਂ ਦੱਸੋ, ਜਦੋਂ ਬਾਵਨ ਯੂਨੀਅਨ ਆਈ ਹੈ ਨਾ, ਤਾਂ ਕਿੱਥੇ ਨਾ ਕਿੱਥੇ ਤਾਂ ਸਰਕਾਰ ਦੀ ਕਮੀ ਹੈ। ਆਪਾਂ ਪ੍ਰੋਟੈਸਟ ਕਰਨਾ ਹੈ, ਲੇਕਿਨ ਆਪਾਂ ਪ੍ਰੋਟੈਸਟ ਹਿਸਾਬ ਨਾਲ ਕਰਨਾ, ਕਿਸੇ ਪ੍ਰਕਾਰ ਦਾ ਕੁਝ ਕੋਈ ਦਿੱਕਤ ਨਹੀਂ ਕਰਨੀ, ਕਿਸੇ ਨੇ ਵੀ ਕੋਈ ਹੂ ਹੱਲਾ ਨਹੀਂ ਕਰਨਾ, ਕੁਝ ਵੀ ਨਹੀਂ ਕਰਨਾ, ਆਰਾਮ ਨਾਲ ਜਾਣਾ ਹੈ। ਜਿਹੜੀ ਗੱਲਬਾਤ ਅਸੀਂ ਕਹਿੰਦੇ, ਤੁਸੀਂ ਇੱਕ ਵਾਰ ਮੀਟਿੰਗ ਬਿਠਾਓ, ਸਾਡੇ ਨਾਲ ਗੱਲਬਾਤ ਕਰੋ, ਤੁਸੀਂ ਕਹੋ ਵੀ ਅਸੀਂ ਨੋਟੀਫਿਕੇਸ਼ਨ ਕਦੋਂ ਜਾਰੀ ਕਰ ਰਹੇ ਹਾਂ। ਤੁਸੀਂ ਆ ਨਾ ਕਹੋ ਵੀ ਅਸੀਂ ਪੰਦਰਾਂ ਦਿਨਾਂ, ਤੁਸੀਂ ਇੱਕ ਵਾਰ ਦੱਸ ਦਿਓ, ਦੱਸੋ ਸਹੀ ਘੱਟੋ ਘੱਟ ਵੀ ਸਾਡੇ ਕੋਲੇ ਬੰਦੇ ਇੰਨੇ ਚਾਹੀਦੇ। ਅਸੀਂ ਨਹੀਂ ਕਹਿੰਦੇ ਤੁਸੀਂ ਜ਼ਿਆਦਾ ਨੋਟੀਫਿਕੇਸ਼ਨ, ਤੁਸੀਂ ਅਸੀਂ ਆਹੀ ਕਹਿੰਦੇ ਆ ਤੁਸੀਂ ਪਹਿਲਾਂ ਪੇਪਰ ਤੋਂ ਲਿਓ, ਤੁਹਾਨੂੰ ਘੱਟ ਬੰਦੇ ਜਾਂ ਤੁਸੀਂ ਘੱਟ ਪੇਪਰ ਲੈ ਲਿਓ। ਤੁਸੀਂ ਦੋ ਚਾਰ ਸਾਲ ਬੀਐਡ ਨੂੰ ਆਰਾਮ ਦੇ ਦਿਓ। ਤੁਹਾਨੂੰ ਲੱਗਦਾ ਹੈ ਕਿ ਬੀਐਡ ਦਾ ਜਵਾਕ ਬਹੁਤ ਜ਼ਿਆਦਾ ਹੋ ਗਈ, ਤੁਸੀਂ ਦੋ ਸਾਲ ਬੀਐਡ ਨੂੰ ਬੰਦ ਕਰਾ ਦਿਓ ਤੇ ਜਿਹੜੇ ਬੱਚੇ ਨੇ ਪਹਿਲੇ ਬੀਐਡ ਕਰਕੇ ਉਹਨਾਂ ਦਾ ਕੁਛ ਨਾ ਕੁਛ ਤਾਂ ਹੱਲ ਨਿਕਾਲੋ, ਠੀਕ ਹੈ? ਤੇ ਸਾਰਿਆਂ ਨੇ ਪੂਰਾ ਇੱਕਦਮ ਪੂਰਾ ਸਹਿਯੋਗ ਕਰਨਾ ਹੈ, ਕਿਉਂਕਿ ਦੇਖੋ ਮੈਂ ਤੁਹਾਨੂੰ ਦੱਸਾਂ, ਪ੍ਰਧਾਨ ਕੋਈ ਨਹੀਂ ਹੈ। ਜਦੋਂ ਇੱਕ ਇੱਕ ਅੰਗੂਠਾ ਕਦੇ ਕੰਮ ਨਹੀਂ ਕਰਦਾ, ਜਦੋਂ ਉਂਗਲੀਆਂ ਪੰਜੋ ਦਸੋਂ ਮਿਲ ਕੇ ਕੰਮ ਕਰਦੀ ਹੈ ਨਾ, ਉਹ ਬਣਦਾ ਹੱਥ, ਹੈ ਨਾ? ਅਗਰ ਸਰਕਾਰ ਨੇ ਆਹੀ ਕੰਮ ਰੱਖਿਆ ਤਾਂ ਉਹ ਟਾਈਮ ਦੂਰ ਨਹੀਂ ਜਦੋਂ ਪਹਿਲਾਂ ਸਰਕਾਰ ਜਿੱਥੇ ਬੈਠੀ ਸੀ ਉਹ ਸਰਕਾਰ ਉੱਥੇ ਵੀ ਜਾ ਸਕਦੀ ਹੈ। ਕੋਈ ਵੱਡੀ ਗੱਲ ਨਹੀਂ ਹੁੰਦੀ। ਜਿਹੜੀ ਯੂਨੀਅਨ ਦੇ ਸਟਰੈਂਥ ਹੁੰਦੀ ਹੈ ਨਾ, ਉਹ ਬਹੁਤ ਵੱਡੀ ਸਟਰੈਂਥ ਹੁੰਦੀ ਹੈ। ਪਰ ਆਪਾਂ ਇਹ ਕੰਮ ਕਰਨਾ ਹੈ, ਪੂਰਾ ਆਰਾਮ ਨਾਲ ਚੱਲਣਾ ਹੈ ਤੇ ਜਾ ਕੇ ਉੱਥੇ ਜਾ ਕੇ ਗੱਲਬਾਤ ਕਰਨੀ। ਅਸੀਂ ਤਾਂ ਇਹ ਕਹਿੰਦੇ ਵੀ ਤੁਸੀਂ ਇੱਕ ਸਾਡੇ ਨਾਲ ਮੀਟਿੰਗ ਕਰਕੇ ਤੁਸੀਂ ਆਹ ਗੱਲ ਕਰੋ ਕਿ ਅਸੀਂ ਕਦੋਂ ਤੱਕ ਨੋਟੀਫਿਕੇਸ਼ਨ ਦੇ ਰਹੇ ਹਾਂ, ਤੇ ਨੋਟੀਫਿਕੇਸ਼ਨ ਦੇ ਕੇ ਤੇ ਛੇਤੀ ਤੋਂ ਛੇਤੀ ਪੇਪਰ ਲੈਣ ਦੀ ਕੋਸ਼ਿਸ਼ ਕਰੋ। ਤੁਸੀਂ ਦੇਖਿਆ ਹਰਿਆਣਾ ਸਰਕਾਰ ਤੇ ਹੁਣ ਕਈ ਬੱਚੇ ਮਿਲੇ ਕਿ ਸਰ ਹਰਿਆਣਾ ਸਰਕਾਰ ਤੇ ਬਹੁਤ ਵੈਕੈਂਸੀ ਆ ਰਹੀ ਹੈ। ਮੈਂ ਤੁਹਾਨੂੰ ਦੱਸਦਾ, ਪਿਛਲੇ ਚਾਰ ਸਾਲ ਤੇ ਕੋਈ ਵੈਕੈਂਸੀ ਨਹੀਂ ਆਈ। ਹੁਣ ਆ ਗਿਆ ਪੇਪਰ, ਕੀ ਆ ਗਿਆ? ਚੁਣਾਵ ਆ ਗਿਆ। ਚੁਣਾਵ ਆ ਗਿਆ ਤਾਂ ਸਾਰੀ ਸਾਰੀ ਕੱਢਦੀ। ਹੁਣ ਪਤਾ ਹੈ ਕਿ ਅਗਲੇ ਸਾਲ ਕਿਹੜੀ ਸਰਕਾਰ ਆਊਗੀ, ਕੌਣ ਪੇਪਰ ਲਊਗਾ, ਕੋਈ ਅਤਾ ਪਤਾ ਹੀ ਨਹੀਂ। ਪੇਪਰ ਦਾ ਮਤਲਬ ਆ ਹੁੰਦਾ, ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਪੇਪਰ ਦਾ ਮਤਲਬ ਹੁੰਦਾ ਤੁਸੀਂ ਬੱਚੇ ਨੂੰ ਜੁਆਇਨਿੰਗ ਦੇ ਦਿਓ, ਹੱਥ ਤੇ ਜੁਆਇਨਿੰਗ ਲੈਟਰ ਫੜਾ ਦਿਓ ਤੇ ਜਦੋਂ ਤੱਕ ਬੱਚੇ ਦੀ ਪਹਿਲੀ ਸੈਲਰੀ ਆ ਗਈ ਅਕਾਊਂਟ ਤੇ, ਆ ਹੁੰਦਾ ਬੱਚੇ ਦੀ ਜੁਆਇਨਿੰਗ, ਠੀਕ ਹੈ? ਬਾਕੀ ਸਰ ਗੱਲਬਾਤ ਕਰਨਗੇ। ਬਸ ਇੱਕੋ ਹੀ ਰਿਕੁਐਸਟ ਹੈ, ਆਪਾਂ ਪ੍ਰੋਟੈਸਟ ਇਸ ਹਿਸਾਬ ਨਾਲ ਕਰਨਾ ਵੀ ਆਪਣਾ ਕੰਮ ਵੀ ਹੋ ਜਾਏ ਤੇ ਕਿਸੇ ਪ੍ਰਕਾਰ ਦਾ ਵੀ ਕੋਈ ਆਪਾਂ ਹੱਲਾ ਨਹੀਂ ਕਰਨਾ, ਔਰ ਜਿੰਨੇ ਪ੍ਰਸ਼ਾਸਨ ਹੈ ਆਪਣਾ ਸੌ ਪਰਸੈਂਟ ਸਾਥ ਦੇਊਗੀ, ਕਿਉਂਕਿ ਇਹ ਵੀ ਇਹ ਜੇ ਬੰਦੇ ਆ ਨਾ, ਇਹ ਵੀ ਆਮ ਘਰਾਂ ਤੋਂ ਉੱਠ ਕੇ ਆਏ। ਆਪਾਂ ਕੋਈ ਆਤਾ ਹੈ ਨਹੀਂ ਕੋਈ ਬਹੁਤ ਜ਼ਿਆਦਾ ਕੋਈ ਅਡਾਨੀ ਅੰਬਾਨੀ ਦੇ ਹੋਣਗੇ, ਆਪਾਂ ਹੀ ਨੋਰਮਲ ਘਰਾਂ ਦੇ ਲੋਕੀ ਆ। ਤੇ ਆਪਾਂ ਕਿਸੇ ਪ੍ਰਕਾਰ ਦਾ, ਕਿਉਂਕਿ ਇਹਨਾਂ ਦੇ ਵੀ ਡਿਊਟੀ ਹੋਊਗੀ ਕਿ ਇਹਨਾਂ ਇਹਨਾਂ ਜਦੋਂ ਕੋਈ ਹੱਲਾ ਹੋਊਗਾ ਤਾਂ ਇਹਨਾਂ ਨੂੰ ਕੁਝ ਨਾ ਕੁਝ ਕਰਨਾ ਪਊਗਾ। ਆਪਾਂ ਇਹ ਕੰਮ ਕਰਨਾ ਹੀ ਨਹੀਂ ਬਿਲਕੁਲ ਹੀ, ਆਪਣਾ ਬਿਲਕੁਲ ਹਿਸਾਬ ਨਾਲ ਚੱਲਣਾ। ਓਕੇ ਜੀ, ਸ਼ੁਕਰੀਆ, thank you. ਅੱਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੇਖੋ ਜੀ, ਦੋਨੇ ਅਧਿਆਪਕ ਸਾਹਿਬਾਨਾਂ ਨੇ ਜਿੰਨੀਆਂ ਵੀ ਚੀਜ਼ਾਂ ਸੀਗੀਆਂ ਸਾਰੀਆਂ ਤੁਹਾਡੇ ਮੂਹਰੇ ਰੱਖ ਹੀ ਦਿੱਤੀਆਂ। ਤਾਂ ਮੈਂ ਤਾਂ ਬਸ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹਣਾ ਕਿ ਜਿਵੇਂ ਸਰ ਨੇ ਲਾਸਟ 'ਚ ਕਿਹਾ ਕਿ ਆਪਾਂ ਕੋਈ ਵੀ ਐਦਾਂ ਦਾ ਮਾਹੌਲ ਨਹੀਂ ਸਿਰਜਣਾ ਜਿਹਦੇ ਨਾਲ ਕੋਈ ਐਦਾਂ ਦੀ ਘਟਨਾ ਵਾਪਰੇ ਜਿਹਦੇ ਨਾਲ ਆਪਣੀ ਯੂਨੀਅਨ ਦਾ ਨਾਮ ਖਰਾਬ ਹੋਵੇ, ਕਿਉਂਕਿ ਤੁਸੀਂ ਸਾਰੇ ਆਉਣ ਵਾਲੇ ਟੀਚਰਸ ਹੋ ਪੁੱਤ, ਤੇ ਜਿਹੜੇ ਟੀਚਰਸ ਹੁੰਦੇ ਆ ਇਹ ਦੇਸ਼ ਦਾ ਭਵਿੱਖ ਹੁੰਦੇ ਆ। ਤੇ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਨ੍ਹਾਂ ਨੇ ਦੇਸ਼ ਸਿਰਜਣਾ ਹੈ, ਕਿਉਂਕਿ ਟੀਚਰ ਇੱਕ ਐਦਾਂ ਦਾ ਕਿੱਤਾ ਹੈ ਜਿਹਦੇ ਚੋਂ ਬਾਕੀ ਸਾਰੇ ਕਿੱਤੇ ਨਿਕਲਦੇ ਆ। ਇੱਕ ਡਾਕਟਰ ਵੀ ਟੀਚਰ ਪੈਦਾ ਕਰਦਾ ਜੀ, ਇੱਕ ਪੁਲਿਸਮੈਨ ਵੀ ਟੀਚਰ ਪੈਦਾ ਕਰਦਾ। ਜਿੰਨੇ ਵੀ ਕਿੱਤੇ ਆ ਪੁੱਤ, ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਪ੍ਰਾਈਵੇਟ ਮੁਲਾਜ਼ਮ ਹੈ, ਪੈਦਾ ਤਾਂ ਉਹਨਾਂ ਨੂੰ ਟੀਚਰ ਹੀ ਕਰਦਾ ਪੁੱਤ। ਤਾਂ ਜਿਹੜਾ ਟੀਚਰ ਹੈ ਇਹ ਰੀੜ੍ਹ ਦੀ ਹੱਡੀ ਹੈ ਜੀ ਦੇਸ਼ ਦੀ, ਪਰ ਆਪਣੀ ਮਾੜੀ ਕਿਸਮਤ ਹੈ, ਐਦਾਂ ਲਾ ਲਓ ਕਿ ਹਾਲਾਤ ਐਦਾਂ ਦੇ ਬਣ ਗਏ ਕਿ ਉਸ ਰੀੜ੍ਹ ਦੀ ਹੱਡੀ ਨੂੰ ਦਰ-ਦਰ ਭਟਕਣਾ ਪੈ ਰਿਹਾ। ਉਹ ਵੀ ਕੋਈ ਨਜਾਇਜ਼ ਮੰਗਾਂ ਵਾਸਤੇ ਨਹੀਂ, ਉਹਨਾਂ ਚੀਜ਼ਾਂ ਵਾਸਤੇ ਭਟਕਣਾ ਪੈ ਰਿਹਾ ਜੋ ਨੈਚੁਰਲੀ ਆਪਣੇ ਆਪ ਹੋਣੀਆਂ ਚਾਹੀਦੀਆਂ ਸੀ। ਜਦੋਂ ਬਾਕੀ ਸਟੇਟਸ ਹਰ ਵਾਰ ਟੈਟ ਆਰਗੇਨਾਈਜ਼ ਕਰ ਸਕਦੀਆਂ ਨੇ, ਹਰ ਸਾਲ ਟੈਟ ਆਉਂਦਾ ਜਦੋਂ ਬਾਕੀ ਸਟੇਟਸ ਦਾ, ਆਪਣਾ ਟੈਟ ਕਿਉਂ ਨਹੀਂ ਆਉਂਦਾ? ਕੀ ਕਾਰਨ ਹੈ? ਜਦੋਂ ਐਸਐਸਸੀ ਵਰਗੀ ਐਡੀ ਵੱਡੀ ਸੰਸਥਾ ਜਿਹਨੇ ਸਾਰੇ ਸਾਰੇ ਭਾਰਤ ਦੇ ਵਿੱਚ ਪੇਪਰ ਲੈਣੇ ਹੁੰਦੇ ਆ, ਉਹ ਪਹਿਲਾਂ ਕੈਲੰਡਰ ਦੇ ਕੇ ਪ੍ਰੋਪਰ ਟਾਈਮ ਟੇਬਲ ਦੇ ਅਕੋਰਡਿੰਗ ਪੇਪਰ ਲੈ ਸਕਦੀ ਹੈ, ਤਾਂ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂ ਇਦਾਂ ਹੋ ਸਕਦਾ ਯਾਰ? ਆਪਣਾ ਪੰਜਾਬ ਤਾਂ ਬਹੁਤ ਛੋਟਾ ਹੈ ਭਾਰਤ ਦੇ ਮੁਕਾਬਲੇ, ਨਿੱਕੇ ਜਿਹੇ ਆਪਾਂ ਤਾਂ ਥੋੜੀ ਜਿਹੀ ਜਗ੍ਹਾ 'ਚ ਹੀ ਆ। ਫਿਰ ਆਪਾਂ ਕਿਉਂ ਨਹੀਂ, ਪਹਿਲਾਂ ਆਪਾਂ ਨੂੰ ਕਿਉਂ ਨਹੀਂ ਕੈਲੰਡਰ ਦਿੱਤਾ ਜਾ ਸਕਦਾ ਕਿ ਹਾਂ ਪੁੱਤ ਵੀ ਇਸ ਤਰੀਕ ਨੂੰ ਤੁਹਾਡਾ ਨੋਟੀਫਿਕੇਸ਼ਨ ਆਊਟ ਹੋ ਜਾਊਗਾ, ਐਸ ਨੂੰ ਪੇਪਰ ਹੈ ਜੀ, ਐਸ ਨੂੰ ਰਿਜ਼ਲਟ ਅਨਾਉਂਸ ਕਰ ਦਿਆਂਗੇ ਤੇ ਇਸ ਤਰੀਕ ਨੂੰ ਤੁਹਾਡੇ ਹੱਥਾਂ 'ਚ ਜੁਆਇਨਿੰਗ ਲੈਟਰ ਆ ਜਾਣਗੇ। ਤਾਂ ਅਸੀਂ ਜਿੰਨੇ ਵੀ ਇੱਥੇ ਟੀਚਰ ਸਾਹਿਬਾਨ ਪਹੁੰਚੇ ਆ, ਅਸੀਂ ਤੁਹਾਡੇ ਨਾਲ ਆ ਜੀ, ਫੁੱਲ ਫਲੈਜ ਤੁਹਾਡੇ ਨਾਲ ਆ। ਅਸੀਂ ਸਿਰਫ ਔਰ ਸਿਰਫ ਤੁਹਾਡੇ ਲਈ ਹੀ ਆਏ ਆ, ਕਿਉਂਕਿ ਤੁਹਾਡੇ ਤੋਂ ਹੀ ਅਸੀਂ ਆ ਪੁੱਤ, ਸਾਡੇ ਤੋਂ ਤੁਹਾਡੀ ਪਹਿਚਾਣ ਨਹੀਂ ਹੈ, ਸਾਡੀ ਪਹਿਚਾਣ ਤੁਹਾਡੇ ਤੋਂ ਆ ਪੁੱਤ। ਜੇ ਤੁਸੀਂ ਹੋ ਤਾਂ ਹੀ ਅਸੀਂ ਇੱਥੇ ਖੜੇ ਆ, ਅਦਰਵਾਈਜ਼ ਸਾਨੂੰ ਕਿਹਨੇ ਪੁੱਛਣਾ ਸੀਗਾ। ਤਾਂ ਜਿੱਦਾਂ ਸਰ ਨੇ, ਬਾਕੀ ਟੀਚਰਸ ਨੇ, ਟੀਚਰ ਸਾਹਿਬਾਨ ਨੇ ਕਿਹਾ, ਆਪਾਂ ਇਸ ਚੀਜ਼ ਨੂੰ ਬਿਲਕੁਲ ਧਿਆਨ ਨਾਲ ਜੋ ਆਪਣੇ ਕਹਿੰਦਾ ਬਾ ਟਾਰਗੇਟਸ ਹੈ ਉਹਨਾਂ ਦੇ ਤੱਕ ਲੈ ਕੇ ਜਾਣਾ, ਕਿਸੇ ਪ੍ਰਕਾਰ ਦੀ ਕੋਈ ਨੌਨਸੈਂਸ ਕ੍ਰੀਏਟ ਨਹੀਂ ਕਰਨੀ, ਬੜੇ ਆਰਾਮ ਨਾਲ ਆਪਾਂ ਚੱਲਾਂਗੇ, ਜੋ ਆਪਣੀ ਮੰਜ਼ਿਲ ਹੈ ਉਹਦੇ ਤੱਕ ਪਹੁੰਚਾਂਗੇ ਜੀ, ਬਿਨਾਂ ਕਿਸੇ ਮਾਹੌਲ ਨੂੰ ਖਰਾਬ ਕੀਤੇ ਹੋਏ।
ਲਾ ਦੋ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਇੰਨੇ ਜਣੇ ਪਹੁੰਚੇ ਹੋ। ਕਾਫੀ ਖੁਸ਼ੀ ਹੈ ਸਾਨੂੰ, ਉਮੀਦ ਨਹੀਂ ਸੀ ਵੀ ਇੰਨਾ ਤੁਸੀਂ ਪਿਆਰ ਦਿਓਗੇ ਜਾਂ ਇੰਨਾ ਸਾਡੇ ਸੱਦੇ ਦੇ ਉੱਪਰ ਜਿਹੜਾ ਫੁੱਲ ਵਿਛਾਓਗੇ। ਤਾਂ ਸਾਥੀਓ, ਜਿੱਦਾਂ ਸਾਡੇ ਟੀਚਰ ਸਾਹਿਬਾਨਾਂ ਨੇ ਵੀ ਗੱਲ ਕੀਤੀ ਕਿ ਆਪਾਂ ਕੋਈ ਵੀ ਐਵੇਂ ਦਾ ਜਿਹੜਾ ਕੰਮ ਨਹੀਂ ਕਰਨਾ ਜਿਹਦੇ ਕਰਕੇ ਆਪਣੇ ਤੇ ਕੋਈ ਐਕਸ਼ਨ ਆਵੇ ਜਾਂ ਯੂਨੀਅਨ ਦਾ ਨਾਮ ਖਰਾਬ ਹੋਵੇ, ਠੀਕ ਹੈ। ਆਪਾਂ ਪ੍ਰਸ਼ਾਸਨ ਨੂੰ ਕੋਆਪਰੇਟ ਕਰਾਂਗੇ, ਠੀਕ ਹੈ, ਉਹ ਆਪਾਂ ਨੂੰ ਤਾਂ ਹੀ ਕੋਆਪਰੇਟ ਕਰਨਗੇ। ਅਗਰ ਆਪਾਂ ਉਹਨਾਂ ਨਾਲ ਕੁਝ ਗਲਤ ਵਿਵਹਾਰ ਕਰਾਂਗੇ ਤਾਂ ਉਹਨਾਂ ਦੀ ਮਜਬੂਰੀ ਹੈ, ਉਹਨਾਂ ਦੀ ਨੌਕਰੀ ਹੈ, ਠੀਕ ਹੈ। ਉਹ ਇੱਕ ਸਰਕਾਰ ਦੇ ਕਹਿ ਲਓ ਵੀ ਨੁਮਾਇੰਦੇ ਹੋ ਕੇ ਉਹਨਾਂ ਨੂੰ ਜਿਹੜਾ ਆਵਦੀ ਡਿਊਟੀਆਂ ਨਿਭਾਉਣੀ ਪਏਗੀ। ਤਾਂ ਆਪਾਂ ਨਹੀਂ ਚਾਹੁੰਦੇ ਵੀ ਆਪਣਾ ਕੋਈ ਐਵੇਂ ਦਾ ਜਿਹੜਾ ਸਿਸਟਮ ਹੋਵੇ, ਕਿਸੇ ਦਾ ਕੋਈ ਨੁਕਸਾਨ ਹੋਵੇ, ਠੀਕ ਹੈ। ਬਾਕੀ ਜਿਵੇਂ ਵੀ ਹੋਊਗਾ ਤੁਹਾਨੂੰ ਅਸੀਂ ਮੌਕੇ ਤੇ ਗਾਈਡ ਕਰਦੇ ਰਵਾਂਗੇ, ਜੋ ਵੀ ਆਪਣਾ ਪਲਾਨ ਹੋਊਗਾ, ਠੀਕ ਹੈ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਆਪਾਂ ਜਿਹੜਾ ਚੱਲ ਕੇ ਇੱਥੋਂ ਦੂਜੇ ਰੋਡ ਚੱਲਾਂਗੇ ਆਪਾਂ, ਠੀਕ ਹੈ। ਤਾਂ ਸੀਐਮ ਜਿਹੜੀ ਰਿਹਾਇਸ਼ ਦੇ ਕੋਲ ਚੱਲਾਂਗੇ, ਉੱਥੇ ਚੱਲ ਕੇ ਬਾਕੀ ਗੱਲਾਂ ਬਾਤ ਤੁਹਾਡੇ ਨਾਲ ਉੱਥੇ ਕਰਾਂਗੇ, ਠੀਕ ਹੈ। ਜਿਵੇਂ ਵੀ ਯੂਨੀਅਨ ਗਾਈਡ ਕਰੂਗੀ, ਮੈਂ ਪਹਿਲਾਂ ਫਿਰ ਤੁਹਾਨੂੰ ਬੇਨਤੀ ਕਰ ਰਿਹਾ, ਜਿਵੇਂ ਵੀ ਤੁਹਾਨੂੰ ਯੂਨੀਅਨ ਗਾਈਡ ਕਰੂਗੀ ਉਵੇਂ ਹੀ ਚੱਲਣਾ ਹੈ, ਠੀਕ ਹੈ। ਕਿਸੇ ਨੇ ਵੀ ਕੋਈ ਕੁਛ ਐਵੇਂ ਦਾ ਨਹੀਂ ਕਰਨਾ ਜਿਹਦੇ ਕਰਕੇ ਤੁਹਾਡਾ ਨੁਕਸਾਨ ਹੋਵੇ। ਜੇ ਤੁਹਾਡਾ ਨੁਕਸਾਨ ਹੋਇਆ ਤਾਂ ਉਹ ਕੱਲ੍ਹ ਨੂੰ ਗੱਲ ਸਾਡੇ ਤੇ ਵੀ ਆਊਗੀ, ਠੀਕ ਹੈ। ਤਾਂ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਉਹਨਾਂ ਨੂੰ ਖਰਾਬ ਕਰੀਏ ਤੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਮਜਬੂਰੀ ਦੇ ਵਿੱਚ ਆ ਕੇ ਇਹੋ ਜਿਹਾ ਸਟੈਪ ਚੱਕਣਾ ਪਵੇ ਜੋ ਆਪਣੇ ਭਵਿੱਖ ਦੇ ਨਾਲ ਖਿਲਵਾੜ ਹੋਵੇ। ਕਿਉਂਕਿ ਆਪਾਂ ਤਾਂ ਪਹਿਲਾਂ ਹੀ ਘਰਾਂ ਦੇ ਵਿੱਚ ਈਟੀਟੀ ਬੀਐਡ ਦੀ ਇੱਕ ਡਿਗਰੀਆਂ ਲੈ ਕੇ ਡੇਢ ਡੇਢ ਦੋ ਦੋ ਲੱਖ ਰੁਪਏ ਲਾ ਕੇ ਇੱਕ ਸਿਰਫ ਕੀ ਮਤਲਬ ਕਿ ਉਹਨੂੰ ਇੱਕ ਕਾਗਜ਼ ਦੇ ਤੌਰ ਤੇ ਮੈਂ ਕਹੂੰਗਾ, ਜੇ ਉਹਨੂੰ ਆਪਾਂ ਇਸਤੇਮਾਲ ਨਹੀਂ ਕਰ ਸਕਦੇ, ਜੋ ਆਪਣੇ ਭਵਿੱਖ ਦੇ ਲਈ ਕੁਝ ਕਰ ਨਹੀਂ ਸਕਦਾ, ਤਾਂ ਉਹ ਕੁਛ ਕਾਗਜ਼ ਕੁਛ ਵੀ ਨਹੀਂ ਹੈ। ਅਗਰ ਆਪਣੇ ਕੋਲ ਇੱਕ ਪੀਐਸ ਟੈਟ ਦਾ ਪੇਪਰ, ਆਪਣੀ ਡਿਮਾਂਡ ਕੀ ਇੱਕ ਪੀਐਸ ਟੈਟ ਦਾ ਪੇਪਰ, ਇੱਕ ਕੈਲੰਡਰ ਹੋਵੇ ਜਿਹਦੇ ਵਿੱਚ ਆਪਾਂ ਨੂੰ ਪਤਾ ਹੋਵੇ ਕਿ ਆਪਣਾ ਪੇਪਰ ਹੈ ਕਦੋਂ, ਤਾਂ ਇਹ ਕੋਈ ਸਰਕਾਰ ਦੇ ਅੱਗੇ ਮੰਗ ਜਿਹੜੀ ਹੈ, ਇਹ ਜੀ ਕੋਈ ਇਹੋ ਜਿਹੀ ਮੰਗ ਨਹੀਂ ਹੈ ਜਿਹੜੀ ਸਰਕਾਰ ਪੂਰੀ ਨਹੀਂ ਕਰ ਸਕਦੀ, ਠੀਕ ਹੈ। ਤੇ ਬਾਕੀ ਜੇ ਕਹਿੰਦੇ ਨਾ ਬੂੰਦ ਬੂੰਦ ਨਾਲ ਸਾਗਰ ਭਰਦਾ, ਅੱਜ ਤੁਸੀਂ ਇੰਨੀ ਸਟਰੈਂਥ ਦੇ ਵਿੱਚ ਪਹੁੰਚੇ ਹੋ ਤਾਂ ਹੋ ਸਕਦਾ ਆਪਣਾ ਸ਼ਾਮ ਤੱਕ, ਪਹਿਲੀ ਗੱਲ ਤਾਂ ਟਾਰਗੇਟ ਆਪਣਾ ਇਹੀ ਹੈ ਵੀ ਅੱਜ ਆਪਾਂ ਪੀਐਸ ਟੈਟ ਦਾ ਨੋਟੀਫਿਕੇਸ਼ਨ ਲੈ ਕੇ ਜਾਣਾ, ਠੀਕ ਹੈ। ਅਗਰ ਫਿਰ ਵੀ ਜਦੋਂ ਆਪਾਂ ਨੂੰ ਦੁਬਾਰਾ ਵੀ ਲੋੜ ਪੈਂਦੀ ਹੈ ਆਉਣ ਦੀ, ਜੇ ਤੁਹਾਨੂੰ ਯੂਨੀਅਨ ਸੱਦਾ ਦਿੰਦੀ ਹੈ ਤਾਂ ਸਾਰੇ ਯੂਨੀਅਨ ਨੂੰ ਸਪੋਰਟ ਕਰਿਆ ਕਰੋ, ਕਿਉਂਕਿ ਇਕੱਲੇ ਗਰੁੱਪਾਂ ਦੇ ਵਿੱਚ ਬੈਠ ਕੇ ਮੈਸੇਜ ਕਰਕੇ ਜਾਂ ਇਕੱਲਾ ਆਪਾਂ ਮੈਸੇਜ ਕਰਨ ਨਾਲ ਕੁਝ ਨਹੀਂ ਹੋਊਗਾ। ਜੇ ਅਗਰ ਆਪਾਂ ਯੂਨੀਅਨ ਦੇ ਨਾਲ ਗਰਾਊਂਡ ਲੈਵਲ ਤੇ ਨਾ ਆਵਾਂਗੇ ਤਾਂ ਆਪਣੇ ਪੀਐਸ ਟੈਟ ਦਾ ਨੋਟੀਫਿਕੇਸ਼ਨ ਨਹੀਂ ਆਉਣਾ। ਸਰਕਾਰ ਦਾ ਰਵੱਈਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਮੈਂ ਗੱਲ ਕਰਾਂ ਉਨਾਹਠ ਚੁਰਾਨਵੇਂ ਕਮੇਟੀ ਦੀ, ਉਨਾਹਠ ਚੁਰਾਨਵੇਂ ਯੂਨੀਅਨ ਦੀ, ਤਾਂ ਉਹ ਤੁਸੀਂ ਦੇਖ ਲਓ ਪੱਕਾ ਮੋਰਚਾ ਲੱਗਿਆ ਗੰਭੀਰਪੁਰ ਦੇ ਵਿੱਚ, ਤੇ ਛੇ ਤੋਂ ਸੱਤ ਦਿਨ ਉਹਨਾਂ ਨੇ ਮਤਲਬ ਕਿ ਵੇਟ ਕਰਿਆ ਸਰਕਾਰ ਦੇ ਲਾਰਿਆਂ ਦੇ ਉੱਪਰ। ਉਹਨਾਂ ਨੇ ਕਿਹਾ ਵੀ ਅਸੀਂ ਇੱਕ ਜਿਹੜੀ ਤੁਹਾਡੀ ਲਿਸਟ ਆ ਜਾਰੀ ਕਰ ਦਿਆਂਗੇ, ਪਰ ਸਰਕਾਰ ਨੇ ਜਿਹੜਾ ਉਸ ਦੀ ਚੀਜ਼ ਦੇ ਉੱਪਰ ਕੋਈ ਕਲੈਰਿਟੀ ਨਹੀਂ ਦਿੱਤੀ। ਆਖਰ ਨੂੰ ਉਹਨਾਂ ਨੂੰ ਮਜਬੂਰ ਹੋ ਕੇ ਰਾਤ ਨੂੰ ਤਿੰਨ ਤੋਂ ਚਾਰ ਬੈਰੀਕੇਡ ਤੋੜ ਕੇ ਜਿਹੜਾ ਮੁੱਖ ਮੰਤਰੀ ਦੇ ਘਰ ਦੇ ਬਾਹਰ ਗੇਟ ਦੇ ਮੂਹਰੇ ਬਹਿ ਗਏ, ਤੇ ਉਸੇ ਦਿਨ ਲਿਸਟਾਂ ਜਾਰੀ ਹੋ ਜਾਰੀ ਹੋ ਗਈਆਂ। ਇੰਨੀ ਤਾਕਤ ਹੈ ਤੁਹਾਡੇ ਵਿੱਚ। ਜੇਕਰ ਤੁਸੀਂ ਸਾਰੇ ਯੂਨੀਅਨ ਦੇ ਨਾਲ ਖੜੋਗੇ ਤਾਂ ਮੈਂ ਕਹਿੰਦਾ ਵੀ ਦੋ ਤਿੰਨ ਝਟਕੇ ਬਸ, ਇਸ ਤੋਂ ਉੱਤੇ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਉਸ ਤੋਂ ਬਾਅਦ ਆਪਣੀ ਈਟੀਟੀ ਦੀ ਭਰਤੀ, ਬੀਐਡ ਦੀ ਭਰਤੀ ਜਿਹੜੀ ਹੈ, ਆਪਾਂ ਅਲੱਗ-ਅਲੱਗ ਫੀਲਡ ਦੇ ਵਿੱਚ ਜਿਵੇਂ ਜਿਵੇਂ ਆਪਾਂ ਜਾਣਾ ਵਿਚਰਨਾ, ਉਸ ਹਿਸਾਬ ਨਾਲ ਆਪਾਂ ਜਿਹੜਾ ਅੱਗੇ ਜੋ ਵੀ ਆਪਣਾ ਹੋਊਗਾ ਉਸ ਤਰ੍ਹਾਂ ਦਾ ਅੱਗੇ master cadre, ETT cadre, ਜਿਵੇਂ ਵੀ ਕਿਸੇ ਦੀ ਲਾਈਨ ਹੈ ਉਹਨੂੰ ਆਪਾਂ ਜਿਹੜਾ ਅਚੀਵ ਕਰਾਂਗੇ। ਤਾਂ ਪਹਿਲਾਂ ਆਪਣੇ ਮੰਗ ਇਹੀ ਹੈ ਵੀ ਪੀਐਸ ਟੈਟ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਦਿੱਤਾ ਜਾਵੇ, ਸਾਨੂੰ ਇੱਕ ਚੀਜ਼ ਦਾ ਪਤਾ ਹੋਵੇ ਕਿ ਪੀਐਸ ਟੈਟ ਦਾ ਪੇਪਰ ਹੈ ਕਦੋਂ।
ਅਸੀਂ ਇਹ ਨਹੀਂ ਕਹਿ ਰਹੇ ਕਿ ਸਾਡਾ ਪੰਦਰਾਂ ਦਿਨ ਦੇ ਵਿੱਚ ਪੇਪਰ ਲਓ, ਅਸੀਂ ਇਹ ਨਹੀਂ ਕਹਿ ਰਹੇ ਕਿ ਸਾਡਾ ਪੇਪਰ ਵੀਹ ਦਿਨ ਦੇ ਵਿੱਚ ਲਓ। ਅਸੀਂ ਇਹ ਕਹਿ ਰਹੇ ਸਾਨੂੰ ਇੱਕ ਡੇਟ ਡੇਟ ਦੇ ਦਿਓ ਵੀ ਸਾਡਾ ਪੇਪਰ ਹੋ ਕਦੋਂ ਰਿਹਾ। Date of notification, date of exam ਦੇ ਵਿੱਚ ਗੈਪ ਕਿੰਨਾ। ਇੱਕ ਸਰ ਨੇ ਗੱਲ ਬੜੀ ਵਧੀਆ ਕੀਤੀ, ਜੋ ਗੱਲ ਡਿਪਾਰਟਮੈਂਟ ਦੇ ਵਿੱਚੋਂ ਨਿਕਲ ਕੇ ਇਹ ਆ ਰਹੀ ਹੈ ਕਿ ਸਿਲੇਬਸ ਨੂੰ ਚੇਂਜ ਕਰਨ ਦੀ ਗੱਲ। ਨੌ ਤਰੀਕ ਦੀ ਮੀਟਿੰਗ ਆਪਣੀ ਹੋਈ ਹੈ, ਨੌ ਤਰੀਕ ਤੋਂ ਬਾਅਦ ਡਿਪਾਰਟਮੈਂਟ ਦੀ ਇੱਕ ਪੈਨਲ ਮੀਟਿੰਗ ਹੋਈ ਹੈ, ਉਸ ਦੇ ਵਿੱਚ ਜ਼ਿਕਰ ਹੋਇਆ ਜੀ ਸਿਲੇਬਸ ਨੂੰ ਚੇਂਜ ਕਰਨ ਵਾਸਤੇ। ਜੇ ਅਗਰ ਸਿਲੇਬਸ ਚੇਂਜ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਜਿੰਨਾ ਵੀ ਆਪਾਂ ਵਾਈਟ ਸਿਲੇਬਸ ਨੂੰ ਆਪਾਂ ਕਰ ਲਏ, ਚਲੋ ਠੀਕ ਹੈ, ਅਕੈਡਮੀ ਕੋਸ਼ਿਸ਼ ਕਰਦੀ ਹੈ ਕਿ ਅਸੀਂ ਹਰ ਇੱਕ ਚੀਜ਼ ਨਾਲ ਅਪਡੇਟ ਰਹੀਏ, ਪਰ ਅਗਰ ਸਰਕਾਰ ਨੇ ਜਿਵੇਂ ਬਾਰਾਂ ਮਾਰਚ ਵਾਲਾ ਪੇਪਰ ਲਿਆ, ਉਹ ਕਿਸੇ ਨੇ ਭੁੱਲਿਆ ਨਹੀਂ, ਤੁਸੀਂ ਸਾਰਿਆਂ ਨੇ ਦਿੱਤਾ ਵੀ ਹੋਣਾ। ਤਾਂ ਜੇ ਅਗਰ ਉਹ ਪੇਪਰ ਆਪਣੇ ਸਾਹਮਣੇ ਆ ਗਿਆ ਤਾਂ ਜਿੱਦਾਂ ਉਹ ਪੇਪਰ ਇੱਕ ਇਰੀਟੇਟ ਕਰਨ ਵਾਲਾ ਪੇਪਰ ਸੀ ਵੀ ਜਦੋਂ ਆਪਾਂ ਪੇਪਰ ਨੂੰ ਵੇਖਿਆ ਤਾਂ ਆਪਣੇ ਆਂਦਾ ਹੋਇਆ ਵੀ ਪੇਪਰ ਜਿਹੜਾ ਹੈ ਦਿਮਾਗ ਵਿੱਚੋਂ ਨਿਕਲ ਗਿਆ, ਮਤਲਬ ਕਿ ਜਿੰਨੀ ਤਿਆਰੀਆਂ ਬੱਚੇ ਨੇ ਕਾਫੀ ਤਿਆਰੀਆਂ ਕੀਤੀਆਂ ਸੀ, ਠੀਕ ਹੈ। ਤਾਂ ਮੈਂ ਇਹੀ ਕਹੂੰਗਾ, ਜੇ ਪੇਪਰ ਸਾਫ਼ ਸੁਥਰਾ ਇੱਕ ਟਰਾਂਸਪੇਰੈਂਸੀ ਨਾਲ ਪੇਪਰ ਲਿਆ ਜਾਂਦਾ ਤਾਂ ਉਸ ਦੇ ਵਿੱਚ ਆਪਣਾ ਵੀ ਫਾਇਦਾ, ਸਰਕਾਰ ਦਾ ਵੀ ਫਾਇਦਾ, ਕਿਉਂਕਿ ਸਰਕਾਰ ਦੇ ਅੱਗੇ ਰੋਸ ਪ੍ਰਦਰਸ਼ਨ ਨਹੀਂ ਲੱਗੂਗਾ, ਧਰਨਾ ਨਹੀਂ ਲੱਗੂਗਾ, ਠੀਕ ਹੈ। ਇਹ ਸਰਕਾਰ ਦੀਆਂ ਕੁਝ ਮਾੜੀਆਂ ਨੀਤੀਆਂ ਨੇ, ਇਹ ਸਰਕਾਰ ਦੀ ਕੁਝ ਮਾੜੀਆਂ ਨੀਤੀਆਂ ਨੇ ਜਿੰਦੇ ਕਰਕੇ ਆਪਾਂ ਨੂੰ ਕੁਝ ਐਵੇਂ ਦੇ ਜਿਹੜੇ ਆ ਐਕਸ਼ਨ ਲੈਣੇ ਪੈਂਦੇ ਨੇ, ਠੀਕ ਹੈ। ਬਾਕੀ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਥੋੜਾ ਟਾਈਮ ਆਪਾਂ ਅੱਗੇ ਜਾਣਾ, ਥੋੜੇ ਟਾਈਮ ਦੇ ਵਿੱਚ ਆਪਾਂ ਚੱਲਾਂਗੇ ਇੱਥੋਂ, ਠੀਕ ਹੈ ਜੀ। ਸਾਰਿਆਂ ਨੇ ਦੋ ਲਾਈਨਾਂ ਦੇ ਵਿੱਚ ਜਾਵਾਂਗੇ, ਇੱਕ ਲਾਈਨ ਹੋਊਗੀ ਸਾਡੇ ਭੈਣਾਂ ਦੀ, ਇੱਕ ਲਾਈਨ ਹੋਊਗੀ ਸਾਡੇ ਭਰਾਵਾਂ ਦੀ, ਠੀਕ ਹੈ।
ਹਾਂਜੀ, ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਬੜੇ ਜ਼ਰੂਰੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਜੀ। ਕਈਆਂ ਦੇ ਬੜੇ ਜ਼ਰੂਰੀ ਕੰਮ ਹੋਣੇ ਹੋਣਗੇ, ਪਰ ਆਪਦੇ ਭਵਿੱਖ ਦੀ ਖਾਤਰ ਇੱਥੇ ਪਹੁੰਚੇ ਨੇ। ਗੱਲ ਫੇਰ ਉਹੀ ਆ ਜਾਂਦੀ ਹੈ ਵੀ ਟੀਚਰ ਡੇ ਵਾਲੇ ਦਿਨ ਟੀਚਰ ਬੜਾ ਸਤਿਕਾਰਤ ਅਹੁਦਾ ਹੁੰਦਾ ਹੈ। ਅੱਜ ਕਈ ਟੀਚਰਾਂ ਨੂੰ ਨੈਸ਼ਨਲ ਅਵਾਰਡ ਤੇ ਸਟੇਟ ਅਵਾਰਡ ਮਿਲਣੇ ਨੇ, ਤੇ ਅੱਜ ਪੰਜਾਬ ਦੀ ਸਾਡੀ ਈਟੀਟੀ ਵਾਲਿਆਂ ਦੀ ਪਤਾ ਨਹੀਂ ਕੀ ਬਦਕਿਸਮਤੀ ਹੈ, ਅੱਜ ਸਾਨੂੰ ਇੱਥੇ ਫਿਰ ਤਾਂ ਆ ਕੇ ਬਹਿਣਾ ਪੈ ਰਿਹਾ ਧਰਨੇ ਤੇ। ਛੱਬੀ ਮਈ ਦੀ ਡੇਟ ਕਹਿ ਕਹਿ ਕੇ ਸਰਕਾਰ ਮੁੱਕਰਦੀ ਹੈ। ਸਿੱਖਿਆ ਸਕੱਤਰ ਤੇ ਮਾਨਹਾਨੀ ਦਾ ਕੇਸ ਦਰਜ ਹੋਣਾ ਚਾਹੀਦਾ ਛੱਬੀ ਮਈ ਦੀ ਡੇਟ ਦਾ ਅਨਾਉਂਸ ਕਰਕੇ। ਛੱਬੀ ਮਈ ਦੀ ਡੇਟ ਦਾ ਅਨਾਉਂਸ ਕਰਕੇ ਬਾਰਾਂ ਮਾਰਚ ਨੂੰ ਪੇਪਰ ਹੁੰਦਾ। ਮੇਰੇ ਫਰੈਂਡ ਨੂੰ ਦੇ ਵਿੱਚ ਸਰਕਲ ਦੇ ਵਿੱਚ ਹੈਗਾ, ਬਾਰਾਂ ਮਾਰਚ ਨੂੰ ਪੇਪਰ ਹੈ, ਉਹਨੇ ਡੇਢ ਸਾਲ ਦੇ ਵਿੱਚ ਦਸ ਦਸ ਹਜ਼ਾਰ ਰੁਪਏ ਤਿੰਨ ਵਾਰੀ ਫੀਸ ਪੇ ਕਰ ਚੁੱਕਿਆ, ਕੋਈ ਫਿਕਸ ਡੇਟ ਨਾ ਹੋਣ ਕਰਕੇ। ਜੇ ਕੋਈ ਫਿਕਸ ਡੇਟ ਹੁੰਦੀ ਹੈ, ਜੂਨ ਜਾਂ ਦਸੰਬਰ ਦੇ ਵਿੱਚ ਪੇਪਰ ਹੁੰਦਾ ਜਿਵੇਂ ਦੂਸਰੀ ਸਟੇਟਾਂ ਦਾ ਹੁੰਦਾ, ਤਾਂ ਇੱਕੋ ਵਾਰੀ ਤਿਆਰੀ ਕਰਨੀ ਪੈਂਦੀ ਵੀ ਹਾਂ ਫਿਕਸ ਹੈ, ਉਸ ਡੇਟ ਨੂੰ ਪੇਪਰ ਆਉਣਾ। ਸਰਕਾਰ ਦੇ ਲਾਰਿਆਂ ਕਰਕੇ ਵੀ ਜੂਨ ਚ ਪੇਪਰ ਹੈ, ਕਿਉਂਕਿ ਫਿਕਸ ਹੀ ਨਹੀਂ ਹੈ। ਜਦੋਂ ਜੀ ਇੱਕ ਤਾਂ ਮਾਰਚ ਚ ਲੈ ਲਿਆ, ਜਦੋਂ ਜੀ ਇੱਕ ਤਾਂ ਜਨਵਰੀ ਚ ਲੈ ਲਿਆ, ਜਦੋਂ ਜੀ ਇੱਕ ਤਾਂ ਦਸੰਬਰ ਚ ਲੈ ਲਿਆ। ਫਿਕਸ ਡੇਟ ਨਾ ਹੋਣ ਕਰਕੇ ਉਹਨੇ ਤਿੰਨ ਵਾਰੀ ਤਿੰਨ ਵਾਰੀ ਫੀਸ ਪੇ ਪੇ ਕੀਤੀ ਦਸ ਦਸ ਹਜ਼ਾਰ ਰੁਪਇਆ। ਟਾਈਮ ਟਾਈਮ ਵੇਸਟ ਦਾ ਵੱਖਰਾ ਹੋਇਆ। ਤੇ ਆਪਣੀ ਇਹੀ ਮੰਗ ਹੈ ਅੱਜ।
ਆਰਾਮ ਨਾਲ ਸ਼ਾਂਤੀਪੂਰਵਕ ਆਪਣਾ ਪ੍ਰੋਟੈਸਟ ਹੈ। ਆਪਾਂ ਇਹ ਕੋਸ਼ਿਸ਼ ਕਰਾਂਗੇ, ਅੱਜ ਕੈਬਨਿਟ ਦੀ ਮੀਟਿੰਗ ਹੈ, ਉੱਥੇ ਸਿੱਖਿਆ ਮੰਤਰੀ ਸਾਹਿਬ ਬੈਠੇ ਨੇ, ਵੀ ਪ੍ਰਸ਼ਾਸਨ ਨੂੰ ਕਵਾਂਗੇ ਗੱਲਬਾਤ ਕਰਕੇ ਉੱਥੇ ਓਐਸਡੀ ਸਾਹਿਬ ਨਾਲ ਕਿਸੇ ਨਾਲ ਵੀ ਸੀਗਾ, ਜਿਹੜੇ ਅੱਜ ਕੈਬਨਿਟ ਦੀ ਮੀਟਿੰਗ ਹੈ ਉਹਦੇ ਵਿੱਚ ਕੋਈ ਮਤਾ ਰੱਖ ਕੇ ਵੀ ਅੱਜ ਸਾਡਾ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਕਰਵਾਇਆ ਜਾਵੇ। ਮੀਟਿੰਗਾਂ ਹੋਈਆਂ, ਰਾਹੁਲ ਗਿਆ ਮੀਟਿੰਗ ਕਰਨ, ਹੋਰ ਵੀ ਯੂਨੀਅਨ ਮੈਂਬਰ ਮੀਟਿੰਗ ਕਰਨ ਜਾਂਦੇ ਰਹੇ। ਸਿੱਖਿਆ ਮੰਤਰੀ ਸਾਹਿਬ ਦਾ ਰਵੱਈਆ ਹੀ ਹੋਰ ਤਰ੍ਹਾਂ ਦਾ ਹੈ। ਇੰਨੀ ਹੰਕਾਰੀ ਭਾਸ਼ਾ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ।
ਇੱਥੇ ਮੈਂ ਇੱਕ ਗੱਲ ਬੋਲਣਾ ਚਾਹੂੰਗਾ, ਜੋ ਫੇਸ ਤਾਂ ਉਹਨਾਂ ਦਾ ਟੀਵੀ ਤੇ ਦਿਖਦਾ ਹੈ ਨਾ, ਉਹ ਹੈ ਨਹੀਂ
ਫੋਟੋ ਤੇ ਵੀ ਦੇਖੋ।
ਉਹ ਕੁਝ ਹੋਰ ਹੈ।
ਬਿਲਕੁਲ ਜੀ।
ਜਦੋਂ ਫੋਟੋ ਕਰਵਾਈ ਜਾਂਦੀ ਹੈ, ਜਦੋਂ ਆਪਣੇ ਸਾਹਮਣੇ ਆਉਂਦੀ ਹੈ ਨਾ, ਉਹ ਗੱਲ ਕੁਝ ਦਿਖਣ ਦੇ ਵਿੱਚ ਐਕਚੁਅਲੀ ਵਿੱਚ ਜਦੋਂ ਉੱਥੇ ਜਾ ਕੇ, ਐਂਡ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੂੰਗਾ ਉਸ ਦਿਨ ਦਾ ਐਕਸਪੀਰੀਅੰਸ। ਅਸੀਂ ਕੁਝ ਅੱਠ ਮੈਂਬਰ ਸੀਗੇ ਉਸ ਦਿਨ, ਐਂਡ ਅੱਠ ਮੈਂਬਰ ਸੀਗੇ ਉਸ ਦਿਨ। ਕੀ ਵਾਪਰਦਾ ਹੈ ਕਿ ਉਹ ਕਹਿੰਦੇ ਆ ਮੈਨੂੰ ਫਲਾਈਟ ਹੈਗੀ ਹੈ ਕਿ ਮਨੋਜ ਮਨੀਸ਼ ਅ, ਸਿਸੋਦੀਆ ਜਿਹਦੀ ਰਿਹਾਈ ਹੈ, ਮੈਨੂੰ ਉੱਧਰ ਜਾਣਾ ਹੈ। ਪੰਜਾਬ ਦੇ ਬੰਦੇ ਬੈਠੇ ਹੋਏ ਆ, ਪਹਿਲਾਂ ਸੁਣਦੇ ਸੀ ਗੱਲਾਂ, ਉਸ ਦਿਨ ਦੇਖ ਕੇ ਆਏ ਆ ਪਹਿਲੀ। ਹਾਂਜੀ ਸਰ।
ਵੀ ਮੈਂ ਹੀ ਕਹਿ ਰਿਹਾ ਸੀ, ਇੰਨਾ ਉਹਨਾਂ ਦਾ ਹੰਕਾਰੀ ਰਵੱਈਆ, ਉਹਨਾਂ ਕੋਲ ਕੋਈ ਸਿੰਪਥੀ ਨਾਲ ਉਹ ਲੈਣ ਜਾਓਗੇ, ਸਾਡੇ ਪੀਐਸਟੈਟ ਦਾ ਐਲੀਜੀਬਿਲਟੀ ਟੈਸਟ ਹੈ, ਸਿੱਧਾ ਪੈਨਲ ਮੀਟਿੰਗ ਦੇ ਵਿੱਚ ਉੱਥੇ ਹੋਰ ਹੀ ਬੈਠੇ ਹੁੰਦੇ ਆ, ਇੰਨਾ ਉਹਨਾਂ ਨੂੰ ਮਤਲਬ ਭੈੜਾ ਰਵੱਈਆ, ਤੇ ਉੱਥੇ ਸਟਾਫ ਵੀ ਬੈਠਾ ਹੁੰਦਾ ਡਾਇਰੈਕਟੋਰੇਟ ਦਾ, ਉਹ ਸਿੱਧਾ ਜਾ ਕੇ ਕਹਿੰਦੇ ਨੇ ਕੋਈ ਪੀਐਸਟੈਟ ਦਾ ਪੇਪਰ ਨਹੀਂ ਹੈ। ਵੀ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦੀ ਨਾ ਗੱਲ ਸੁਣੇਗਾ। ਤੇ ਇਹੀ ਸੀਗਾ ਵੀ ਅੱਜ ਆਪਾਂ ਕੋਸ਼ਿਸ਼ ਕਰਾਂਗੇ, ਸ਼ਾਂਤੀਪੂਰਵਕ ਪ੍ਰੋਟੈਸਟ ਕਰਾਂਗੇ, ਪ੍ਰਸ਼ਾਸਨ ਨੂੰ ਕਹਾਂਗੇ ਸਾਡਾ ਮੁੱਦਾ ਬੜਾ ਗੰਭੀਰ ਹੈ, ਅਸੀਂ ਪਿਛਲੇ ਡੇਢ ਸਾਲਾਂ ਤੋਂ ਸੜਕਾਂ ਤੇ ਆਏ ਹੋਏ ਹਾਂ, ਸਾਡਾ ਐਲੀਜੀਬਿਲਟੀ ਟੈਸਟ ਹੈ, ਸਰਕਾਰ ਤੇ ਕੋਈ ਭਾਰ ਨਹੀਂ ਇਹਦਾ, ਐਲੀਜੀਬਿਲਟੀ ਟੈਸਟ ਹੈ ਸਾਡਾ ਲਿਆ ਜਾਵੇ। ਸੋ ਇਹੀ ਮੇਰੀ ਸੀਗੀ। ਆਪਾਂ ਸਾਰੇ ਜਿੰਨੇ ਵੀ ਹੈਗੇ ਆ, ਜਿੰਨੀ ਦੇਰ ਤੱਕ ਆਪਾਂ ਬੈਠਾਂਗੇ ਤੁਸੀਂ ਡਟੇ ਰਹੋ ਨਾਲ। ਧੰਨਵਾਦ ਜੀ ਬਹੁਤ ਬਹੁਤ।
ਮਾਈਕ ਲੈਣ ਗਏ।
ਨਾਲ ਹੀ ਚੱਲਦੇ ਰਹਾਂਗੇ।
ਬੈਠੋ ਬੈਠੋ ਯਾਰ, ਦੋ ਮਿੰਟ ਬਸ, ਦੋ ਮਿੰਟ ਬਸ, ਜ਼ਿਆਦਾ ਟਾਈਮ ਨਹੀਂ।
ਬੈਠ। ਬਸ ਦੋ ਮਿੰਟ, ਦੋ ਮਿੰਟ ਤੋਂ ਵੱਧ ਨਹੀਂ।
ਬਸ ਮਾਈਕ ਦਾ ਸੈਟਅਪ ਲੈਣ ਗਏ ਨਾ ਤੇ ਫਿਰ ਆਪਾਂ ਚੱਲਦੇ।
ਆਪਾਂ ਬਸ ਨਿਕਲਦੇ ਹਾਂ ਫਿਰ, ਦੋ ਮਿੰਟ ਬੈਠ ਜਾਓ ਜੀ।
ਸਭ ਤੋਂ ਪਹਿਲਾਂ ਜਿੰਨੇ ਜਣੇ ਸਾਰੇ ਪਹੁੰਚੇ ਨੇ ਨੇੜੇ ਦੂਰ, ਸਾਰਿਆਂ ਦਾ ਪੀਐਸਟੈਟ ਯੂਨੀਅਨ ਵੱਲੋਂ ਸਾਰਿਆਂ ਦਾ ਧੰਨਵਾਦ ਅਸੀਂ ਕਰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਅਨਮੋਲ ਸਰ ਦਾ ਅਸੀਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਇੱਕ ਸੱਦੇ ਤੇ ਇਹਨਾਂ ਇੱਥੇ।
ਸਰਕਾਰ ਨੂੰ ਆਪਾਂ ਇੱਕ ਇਹ ਗੱਲ ਕਹਿਣੀ ਹੈ ਕਿ ਪੀਐਸ ਟੈਟ ਪੇਪਰ ਬਾਰੇ, ਕਿਉਂਕਿ ਸਤਾਰਾਂ ਮਹੀਨੇ ਹੋ ਗਏ ਨੇ ਆਪਾਂ ਨੂੰ, ਸਤਾਰਾਂ ਮੰਥ ਹੋ ਗਏ ਨੇ, ਸਰਕਾਰ ਦਾ ਰਵੱਈਆ ਆਪਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਸਰਕਾਰ ਪੀਐਸ ਟੈਟ ਲੈਣ ਦੇ ਨਹੀਂ ਅਜੇ ਹੈਗੀ। ਇਸ ਕਰਕੇ ਨਾ ਜਿਵੇਂ ਵੀ ਮਾਹੌਲ ਹੋਵੇ, ਸਾਰਿਆਂ ਨੇ ਮਾਹੌਲ ਵਧੀਆ ਬਣਾ ਕੇ ਰੱਖਣਾ ਹੈ। ਕਿਸੇ ਨੇ ਕੋਈ ਵੀ ਪ੍ਰਸ਼ਾਸਨ ਜਾਂ ਕਿਵੇਂ ਵੀ ਕਿਸੇ ਨੇ ਕੋਈ ਵੀ ਮਾਹੌਲ ਖਰਾਬ ਨਹੀਂ ਕਰਨਾ। ਇਸ ਕਰਕੇ ਨਾ ਸਾਰੇ ਵੀ ਜਿੰਨੇ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪੀਐਸ ਟੈਟ ਯੂਨੀਅਨ ਵੱਲੋਂ।
ਨਹੀਂ, ਉਹ ਖਿੱਚੀ ਗਏ।